ਪਤਾ ਨਹੀਂ ਕਿੱਥੇ ਜੈ ਖਾਣੇ ਦਾ ਧਰ ਗਿਆ।
ਆ ਕੀ ਡਿੱਕੀਆਂ ਟਿੱਕੀਆਂ ਜਿਹੀਆਂ ਭਾਲੀ ਜਾਂਦੀ ਆ।
ਆ ਧਰ ਗਿਆ।
ਕੀ ਚੱਕਿਆ ਓਏ? ਖੜ ਜਾ ਭਰਜਾਈ, ਖੜ ਜਾ। ਕੀ ਚੱਕਿਆ? ਇੱਧਰ ਜਾਂਦੀ ਆ ਇਹ। ਫੜ ਲੂੰ, ਮੋਰ ਵਾਂਗੂ ਤੁਰਦਾ। ਖੜ ਜਾ, ਖੜ ਜਾ, ਇਹ ਭਲੀ ਚਾਹੁੰਦੀ ਆ। ਡਿੱਗ ਡਿੱਗ ਕੇ ਮਾਰਨਾ।
ਲੈ, ਮੈਨੂੰ ਲੱਗਦਾ ਅੰਦਰ ਬੜੀਆਂ ਹੋਈਆਂ ਨੇ। ਫਟਾਫਟ ਫੋਨ ਕਰਾਂ ਮੈਂ। ਲੈ, ਕੋਈ ਨੀ ਗਾ, ਫੋਨ ਲਾਵਾਂ ਫਟਾਫਟ। ਹਜੇ ਤੱਕ ਨਹੀਂ ਬੋੜਿਆ ਗਾ। ਕੋਈ ਆ ਵੀ ਨਾ ਜਾਵੇ।
ਚੱਲੀਏ, ਤਿਆਰ ਹੋ ਗਈ ਮੈਂ ਤਾਂ।
ਉਹ ਚੱਲ ਵੜਦੇ ਆ।
ਓਹੋ।
ਯਾਰ ਇੱਧਰੋਂ ਫੋਨ ਲਾ ਲਿਆ ਨੇ, ਨਾਲੇ ਕਿੰਨੇ ਵਾਰੀ ਕਿਹਾ ਵੀ ਜਦੋਂ ਘਰੇ ਹੁੰਦਾ ਉਦੋਂ ਫੋਨ ਨਾ ਲਾਇਆ ਕਰ। ਚੱਲ ਚੱਲਦੇ ਆ, ਇੱਕ ਮਿੰਟ ਮੈਂ ਮਾੜਾ ਜਿਹਾ ਆ ਗਿਆ। ਤੂੰ ਤਿਆਰ ਆ ਹੁਣ?
ਕਿਹਦਾ ਫੋਨ ਹੈਗਾ ਹੁਣ? ਤੂੰ ਕਿੱਧਰ ਨੂੰ ਚੱਲ ਪਿਆ? ਹੁਣ ਜਾਣਾ ਵੀ ਹੈਗਾਗਾ।
ਉਹ ਮੁੰਡਾ ਯਾਰ ਦੋਸਤ ਸੀਗਾ ਯਾਰ, ਉਹਦਾ ਫੋਨ ਆ ਗਿਆ, ਮਾੜਾ ਜਿਹਾ ਉਹਦੇ ਨਾਲ ਗੱਲਬਾਤ ਕਰਕੇ ਆ ਗਿਆ ਤੇਰੇ ਕੋਲੇ।
ਲੈ, ਐਂ ਕਰਦਾਗਾ ਇਹ, ਮੈਨੂੰ ਤਿਆਰ ਕਰਕੇ ਬਿਠਾ ਜਾਂਦਾ, ਆਪ ਬਾਹਰ ਨੂੰ ਨਿਕਲ ਜਾਂਦਾ, ਮੁੜ ਕੇ ਆਉਂਦਾ ਨਹੀਂ ਹੈਗਾ। ਅੱਧਾ ਪੌਣਾ ਘੰਟਾ ਬੈਠੀ ਰਹਿ ਹੁਣ ਤਿਆਰ ਹੋ ਕੇ ਇੱਥੇ।
ਚੱਕ ਲਾ, ਇੱਕ ਤਾਂ ਇਹ ਨਹੀਂ ਟਾਈਮ ਤੇ ਫੋਨ ਚੱਕਦਾ ਗਾ।
ਹਾਂ।
ਹੈਲੋ, ਕਿੱਥੇ ਮਰ ਗਿਆ? ਕਦੋਂ ਦਾ ਤੈਨੂੰ ਕਿਹਾ ਹੈਗਾ ਵੀ ਪੈਸੇ ਲੈ ਕੇ ਬੋੜਨਾ ਸੀਗਾ, ਪੈਸੇ ਲੈ ਕੇ ਕਿਉਂ ਨਹੀਂ ਆਏਗਾ? ਤੈਨੂੰ ਪਤਾ ਸੀ ਮੈਨੂੰ ਜ਼ਰੂਰਤ ਹੈ ਪੈਸਿਆਂ ਦੀ।
ਹਾਂ ਮਰ ਗਿਆ, ਜੇ ਮੈਂ ਮਰ ਗਿਆ ਤੈਨੂੰ ਕੌਣ ਸਾਂਭੂ ਕੰਜਰ ਦੀਏ?
ਲੈ।
ਉਹ ਪੈਸੇ ਥੋੜੇ ਬਹੁਤੇ ਤੇਰੇ ਘਰ ਵਾਲੇ ਤੋਂ ਪੁੱਛ ਲੈ।
ਜੇ ਮੈਂ ਮੇਰੇ ਘਰ ਵਾਲਾ ਚੱਜ ਦਾ ਹੋਵੇ, ਮੈਂ ਤੇਥੋਂ ਕਿਉਂ ਪੈਸੇ ਮੰਗਾ? ਤੇਰੇ ਮਗਰ ਲੱਗਣ ਦੀ ਕੀ ਲੋੜ ਸੀ ਮੈਨੂੰ? ਉਹ ਤਾਂ ਨਸ਼ੇੜੀ ਹੈ, ਉਹਦਾ ਕੀ ਪਤਾ ਹੈ ਕਿੱਥੇ ਮੂਤ ਪੀ ਕੇ ਡਿੱਗਿਆ ਪਿਆ ਹੋਊਗਾ।
ਭਾਬੀ ਜੀ, ਕੀ ਕਰ ਰਹੇ ਹੋ?
ਕੁਛ ਨਹੀਂ ਸਿਮਰ, ਮੈਂ ਬਸ ਬੈੱਡ ਦੀ ਚਾਦਰ ਹੀ ਲੋਟ ਕਰਦੀ ਸੀਗੀ। ਕਿਵੇਂ ਸਿਮਰ?
ਭਾਬੀ, ਮੇਰੀ ਸਾਇੰਸ ਦੀ ਬੁੱਕ ਨਹੀਂ ਮਿਲ ਰਹੀ, ਨਾਲੇ ਮੇਰਾ ਪੇਪਰ ਹੈ, ਮੈਂ ਜਾਣਾ ਵੀ ਹੈ, ਮੇਰੀ ਬੱਸ ਆਉਣ ਵਾਲੀ ਹੈ।
ਹਾਂ, ਤੇਰੀ ਬੱਸ ਵੀ ਆਉਣ ਵਾਲੀ ਹੈ ਹਨਾ। ਉਧਰ ਮੈਂ ਨਾ ਚਿਣੀਆਂ ਪਈਆਂ ਨੇ ਬੁੱਕਸ ਤੇਰੀਆਂ, ਉਧਰ ਰੱਖਤੀਆਂ ਸੀ ਅਲਮਾਰੀ ਚੋਂ ਕੱਢ ਕੇ।
ਠੀਕ ਠੀਕ ਹੈ, ਮੈਂ ਉੱਧਰੋਂ ਲੈ ਲੈਂਦੀ।
ਜਾਂ ਲੈ ਲੈ ਤੇ ਬੱਸ ਨਾ ਲੰਘ ਜੇ ਕਿਤੇ।
ਠੀਕ ਹੈ ਭਾਬੀ।
ਤੂੰ ਪੈਸੇ ਲੈ ਕੇ ਆ ਜਾ।
ਚੱਲ ਕੋਈ ਨਾ, ਫਿਰ ਮੈਂ ਆਉਣਾ ਹੈਗਾ, ਫੜਾ ਜਾਂਦਾ। ਇੰਨਾ ਕਿਉਂ ਕਰੀ ਜਾਂਦੀ ਆ?
ਕੁੜੀਏ ਜੀ, ਇੱਥੇ ਹੀ ਫਿਰਦੀ ਆ ਹਜੇ? ਗਈ ਨੀ ਤੂੰ ਕਾਲਜ?
ਨਹੀਂ ਭਾਬੀ ਜੀ, ਜਾਣੀ ਆ, ਮੈਂ ਜਾਣੀ ਆ ਕਾਲਜ।
ਓ ਹਾਏ, ਇਹ ਤਾਂ ਆ ਗਈ ਸੀ।
ਨਹੀਂ ਕੱਟੇ।
ਹੈਲੋ।
ਆਹ ਕੌਣ ਆ ਗਿਆ? ਕੀ ਉਹ ਲੋਕਾਂ ਦੇ ਸਾਹਮਣੇ ਫੋਨ ਕਰੀ ਜਾਂਦੀ ਤੂੰ?
ਮੈਨੂੰ ਤਾਂ ਤੂੰ ਫਸਵਾਤਾ ਸੀਗਾ। ਮੇਰੀ ਨਨਾਣ ਜੀ ਇੱਥੇ ਹੀ ਤੁਰੀ ਫਿਰਦੀ ਹੈ, ਹਜੇ ਹਜੇ ਕਾਲਜ ਵੀ ਨਹੀਂ ਗਈਗੀ। ਹੋਰ ਲੈ, ਉਹਨੂੰ ਪਤਾ ਲੱਗ ਜਾਣਾ ਸੀ।
ਮਾੜਾ ਮੋਟਾ ਦੇਖ ਕੇ ਰੱਖਿਆ ਕਰ ਲੁਕੋ ਲੁਕੋ ਕੇ ਫੋਨ, ਊਂ ਨਾ ਪਤਾ ਲੱਗ ਜੇ ਆਪਣਾ।
ਚੱਲ ਤੂੰ ਮੈਨੂੰ ਨਹੀਂ ਪਤਾ, ਮੈਨੂੰ ਤਾਂ ਪੈਸੇ ਚਾਹੀਦੇ ਆ, ਕਿਤੋਂ ਹੀ ਲਿਆ ਕੇ ਦੇ ਭਵਾਂ। ਬਸ ਬਸ, ਮੈਨੂੰ ਤਾਂ ਪੈਸੇ ਚਾਹੀਦੇ ਆ, ਪੈਸੇ ਲਿਆ ਕੇ ਦੇ। ਮੈਂ ਜਾਣਾ ਹੈ ਸੱਚੀ, ਮੈਨੂੰ ਮਜਬੂਰੀ ਹੋਈ ਪਈ ਹੈ, ਮੈਂ ਤਾਂ ਆਪਦੇ ਪੇਕੀ ਜਾ ਕੇ ਆਉਣਾ ਹੈਗਾ। ਮੇਰੀ ਤਾਂ ਮਾਂ ਢਿੱਲੀ ਹੋਈ ਪਈ ਹੈ। ਮੇਰੇ ਘਰ ਵਾਲਾ ਤਾਂ ਜਮਾ ਰੁਪਈਆ ਨਹੀਂ ਦਿੰਦਾ ਗਾ। ਜੇ ਉਹ ਪੈਸੇ ਦਿੰਦਾ ਹੋਵੇ ਤੇਰੇ ਹਾੜੇ ਨਾ ਮੈਂ ਕੱਢਾਂ। ਚੱਲ ਠੀਕ ਹੈ, ਆ ਜਾ ਪੈਸੇ ਲੈ ਕੇ। ਤੂੰ ਦੇਖਦਾ ਨੀਗਾ, ਪੈਸੇ ਆਉਣੇ ਚਾਹੀਦੇ ਆ ਮੇਰੇ ਕੋਲ।
ਚੱਲ ਕੋਈ ਨਾ, ਆਉਣਾ ਮੈਂ।
ਠੀਕ ਹੈ, ਠੀਕ ਹੈ।
ਕੋਈ ਆ ਵੀ ਨਾ ਜਾਵੇ ਵੀ ਹੋ ਜਾ ਸੁੱਚੇ ਫਿਰ ਪਤਾ ਨਹੀਂ ਕਿਹੋ ਜਿਹਾ ਠਿੱਕਰਾ ਲਿਆ ਕੇ ਦਿੱਤਾ ਹੈਗਾ, ਇਹ ਵੀ ਨਹੀਂ ਸੋਚੋ ਆਫ ਹੁੰਦਾ। ਚਲ ਲੁਕੋ ਦਾਂ ਇਹਨੂੰ ਫਟਾਫਟ, ਕਿਤੇ ਕੋਈ ਆ ਨਾ ਜਾਵੇ।
ਲੈ ਅੱਜ ਤੁਰਤ ਪੈਰ ਬੈਠੀ ਬੈਠੀ ਨੇ ਫੋਨ ਕਰਤਾ, ਕਹਿੰਦੀ 5000 ਚਾਹੀਦਾ। ਕੋਲੇ ਆਉਣ ਬੈਠੀ ਸੀ, ਚੱਲ ਉਹਨੂੰ ਤਾਂ ਪਤਾ ਨਹੀਂ ਲੱਗਣਾ ਤਾਂ ਮੈਂ ਕੁਦਰਤੀ ਪੈਸੇ ਵੀ ਪਏ ਸੀਗੇ। ਚੱਲ ਉਹਨੂੰ ਵੀ ਜੇ ਲੋੜ ਹੁੰਦੀ ਆ ਤਾਂ ਹੀ ਫੋਨ ਕਰਦੀ ਆ। ਲੈ ਬਾਹਰ ਜਾ ਤਾਂ ਬੰਦ ਪਿਆ ਇਹਨਾਂ ਦਾ, ਪਰਲਾ ਬਾਹਰ ਖੜਕਾਵਾਂ ਜਾਂ ਉਰਲਾ? ਬੈਠ ਕੇ ਵਾਲੇ ਪਾਸੇ ਐ ਨਹੀਂ ਪਤਾ ਕੋਈ ਹੋਰ ਬੈਠਾ ਹੋਵੇ, ਇੱਧਰ ਜਿਹੀ ਦੇਖ ਲੈਣਾ। ਬਾਹਰ ਖੋਲਦੀ ਨਹੀਂ, ਫੋਨ ਤਾਂ ਹੁਣੀ ਕਰਿਆ ਸੀ, ਹੈਗੀ ਤਾਂ ਘਰੇ ਹੀ ਸੀ ਯਾਰ ਉਹ।
ਓਹੋ, ਇਹ ਬਾਗੀ ਪਹਿਲਾਂ ਕਿਤੇ ਉਹੀ ਨਾ ਹੋਵੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਆ ਜਾਓ ਵੀਰੇ।
ਹੋਰ ਭਾਈ ਕੌਣ ਘਰੇ ਕੋਈ ਹੈ ਨਹੀਂਗਾ?
ਹਾਂ ਵੀਰੇ, ਗੁਰਪ੍ਰੀਤ ਤਾਂ ਕੰਮ ਤੇ ਗਏ ਹੋਏ ਨੇਗੇ।
ਅੱਛਾ।
ਕਿਵੇਂ ਮਾਰਿਆ ਸੀ? ਬਹਿ ਜਾ।
ਉਹ ਮੈਂ ਤਾਂ ਇੱਧਰ ਭੋਗ ਤੇ ਜਾਂਦਾ ਸੀਗਾ, ਮੈਂ ਕਿਹਾ ਚੱਲ ਜਾਂਦਾ ਜਾਂਦਾ ਗੇੜਾ ਮਾਰ ਜਾਂਦਾ। ਇੱਕੋ ਸੋਡੇ ਵਾਲੇ ਦਾ ਰੋਜ਼ ਦਾ ਕੰਮ ਹੋ ਰਿਹਾ, ਉਹ ਮੈਂ ਕਿਹਾ ਡੱਕ ਕੇ ਤੁਰਿਆ ਫਿਰਦਾ ਰਹਿੰਦਾ ਗਾ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅੱਛਾ।
ਹਾਂ।
ਉਹ ਤਾਂ ਆਈ ਆ ਬਾਈ, ਹੁਣ ਤਾਂ ਅਸੀਂ ਸਮਝਾ ਸਮਝਾ ਥੱਕ ਗਏ ਸੀ ਤਾਂ ਬਾਹਲੀ ਦਾਰੂ ਪੀਣ ਲੱਗ ਗਿਆ ਹੁਣ ਤਾਂ।
ਬਸ
ਆਥਣੇ ਆ ਕੇ ਫਿਰ ਕੁੱਟ ਕਟਹਿਰਾ ਲੱਗ ਜਾਂਦਾ ਹੈਗਾ।
ਐਂ ਤਾਂ ਚੱਲਣਾ ਨਹੀਂ ਨਾ ਕੰਮ ਫਿਰ।
ਹੋਰ ਕਈ ਕਈ ਦਿਨ ਤਾਂ ਨਾ ਸਾਨੂੰ ਕਈ ਵਾਰੀ ਤਾਂ ਰੋਟੀ ਵੀ ਨਹੀਂ ਖਾਣ ਦਿੰਦਾ ਹੈਗਾ, ਨਾ ਆਪ ਖਾਵੇ ਨਾ ਖਾਣ ਦੇਵੇ।
ਹੋਰ ਮੈਂ ਤਾਂ ਉੱਥੇ ਗਿਆ ਸੀ ਬਲਾਡੇ, ਬਲਾਡੇ ਤੁਰਿਆ ਫਿਰਦਾ ਸੀ ਨਾਲ ਮੁੰਡੇ ਲਈ।
ਅੱਛਾ।
ਤੇ
ਸਾਨੂੰ ਕਹਿ ਕੇ ਗਿਆ ਮੈਂ ਕੰਮ ਤੇ ਜਾਨਾ ਗਾ।
ਕੰਮ ਕੁੰਮ ਕਿਹੜਾ ਕਰਨ ਵਾਲੇ ਆ, ਉਹ ਸਾਰੇ ਨਸ਼ੇੜੀ ਆ ਉਹਦੇ ਨਾਲ ਦੇ ਜਿੰਨੇ ਹੈਗੇ ਆ। ਮਾੜੀ ਸੰਗਤ ਚ ਪੈ ਰਿਹਾ, ਉਹਨੂੰ ਆਪਦਾ ਮਾੜਾ ਮੋਟਾ ਸਮਝਾਓ।
ਚੱਲ ਬਹਿ ਜਾ ਬਈ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਬਹਿ ਜਾ।
ਚਾਹ ਬਣਾ ਲੈ ਤੂੰ।
ਮੈਂ ਬਣਾ।
ਇਹਨੂੰ ਨਾ ਪਤਾ ਲੱਗ ਜੇ ਕਿਤੇ ਪੈਸੇ ਤਾਂ ਮੈਂ ਲੈ ਆਇਆ।
ਨਾ ਤੂੰ ਇੰਨਾ ਟਾਈਮ ਲਾਤਾ, ਕਿਹੜੇ ਵੇਲੇ ਦਾ ਫੋਨ ਕੀਤਾ?
ਮੈਂ ਤੁਰ ਕੇ ਆਇਆਗਾ, ਜਦੋਂ ਤੂੰ ਫੋਨ ਕੀਤਾ ਘਰੇ ਆਉਣ ਬੈਠੀ ਸੀ।
ਇੰਨਾ ਮੂਰੇ ਹੱਥ ਅੱਡਣੇ ਪੈਂਦੇ ਆ ਜੇ ਤੂੰ ਨੀ ਰੁਪਈਆ ਦੇ ਕੇ ਜਾਂਦਾ ਜਦੋਂ।
ਰੁਪਈਆ ਹੁਣ ਮੈਂ ਮੇਰੇ ਕਿਹੜਾ ਝਾੜਾਂ ਨਾਲ ਲੱਗਦਾ ਕਿ ਮੈਂ ਵੀ ਕਿਸੇ ਪਾਸੋਂ ਕਰਕੇ ਲਿਆਉਣਾ ਹੱਲ। ਪੈਸੇ ਤਾਂ ਤੈਨੂੰ ਟਾਈਮ ਨਾਲ ਪੈਸੇ ਤਾਂ ਫੜਾਈ ਜਾਂਦਾ।
ਨਾ ਉਦੋਂ ਨਹੀਂ ਤੈਨੂੰ ਦਿੰਦਾ ਸੀਗਾ? ਟਾਈਮ ਨਾ ਫੜਾ ਜਾਨਾ ਆ, ਟਾਈਮ ਨਾ ਫੜਾ ਕੇ ਜਾਨਾ। ਕਿਹੜੇ ਵੇਲੇ ਹੋ ਗਏ ਡਿੱਕੀ ਜਾਂਦੀ ਨੂੰ?
ਤੇ ਫਿਰ ਮੈਂ ਵੀ ਕਿਸੇ ਪਾਸੋਂ ਹੱਲ ਕਰਦਾ। ਚੱਕ 5000 ਰੁਪਈਆ ਸੀਗਾ ਘਰੇ ਪਿਆ, ਉਹ ਚੱਕ ਕੇ ਲਿਆਇਆ ਮੈਂ ਤਾਂ।
5000 ਹੀ?
10 ਕੱਲ੍ਹ ਫੜਾਤਾ ਗਿਆ ਸੀਗਾ।
ਲੈ
ਮੇਰੇ ਵੀ ਜਵਾਕ ਆ, ਫਿਰ ਮੇਰਾ ਜਲੂਸ ਨਿਕਲ ਜੂਗਾ, ਮੈਂ ਘਰੇ ਵੀ ਕੁਝ ਕਰਨਾ। ਮੈਂ ਤਾਂ ਜਿੰਨਾ ਕੁ ਫਰਜ਼ ਬਣਦਾ ਮੈਂ ਤਾਂ ਫਿਰ ਵੀ ਆਪਦਾ ਪੂਰਾ ਕਰੀ ਜਾਂਦਾ।
ਕਿਤੇ ਨੀ ਤੇਰਾ ਜਲੂਸ ਨਿਕਲਦਾ ਆ। 5000 ਨਾਲ ਕਿੱਥੇ ਗੁਜ਼ਾਰਾ ਹੋਊਗਾ? ਘਰੇ ਖੰਡ ਚਾਹ ਉਹ ਮੁੱਕੀ ਪਈ ਐ।
ਕੋਈ ਨਾ, ਤੂੰ ਕਿਹਨਾਂ ਥੋੜਾ ਬਹੁਤਾ ਲਿਆ ਸੌਦਾ ਸੌਦਾ, ਮੈਂ ਬਾਕੀ ਦੇਖ ਲਾ ਕਰ ਲੂੰਗਾ ਹੱਲ ਕੋਈ।
ਉਧਰੋਂ ਮੇਰੀ ਮਾਂ ਬਿਮਾਰ ਹੋਈ ਪਈ ਐ, ਉੱਥੇ ਜਾਣਾ ਹੈ। ਤੈਨੂੰ ਫੋਨ ਤਾਂ ਕੀਤਾ ਵੀ ਭਈ ਮਾਂ ਬਿਮਾਰ ਹੋਈ ਪਈ ਐ, ਦਸ ਕੁ ਤਾਂ ਲਿਆ ਦਿੰਦਾ।
10 ਚ ਮੈਂ ਆੜਤੀ ਤੇ ਗਿਆ ਹੁੰਦਾ ਫਿਰ ਤਾਂ ਲਿਆਂਦੇ, ਤਾਂ ਘਰੋਂ ਚੱਕ ਕੇ ਲਿਆਇਆ ਚੋਰੀਓਂ।
ਚੱਲ ਉਹ ਵੀ ਨਾ ਕਿਤੇ ਆ ਜੇ। ਇਹਨਾਂ ਮੂਹਰੇ ਹੱਥ ਅੱਡਣੇ ਪੈਂਦੇ ਐ ਤਾਂ ਤੈਨੂੰ ਮਿੰਨਤਾਂ ਕਰਦੀ ਐ ਤੇਰੀਆਂ, ਨਹੀਂ ਤਾਂ ਮੈਨੂੰ ਕੀ ਲੋੜ ਐ? ਜੇ ਉਹ ਚੱਜ ਦਾ ਹੋਵੇ ਨਖੱਟੂ, ਉਹ ਡੱਕ ਕੇ ਬੈਠਾ ਰਹਿੰਦਾ, ਪਤਾ ਨਹੀਂ ਕਿੱਥੇ ਡੱਕਿਆ ਪਿਆ ਹੋਊਗਾ ਹੁਣ।
ਕੋਈ ਨਾ, ਮਾੜਾ ਜਿਹਾ ਹੁਣ ਮੈਨੂੰ ਫਸਲ ਆ ਜਾਂਦੇ, ਹੁਣ ਕਣਕ ਜਦੋਂ ਮੈਂ ਸਿੱਟਤੀ ਆੜਤੀ ਦੇ, ਤੈਨੂੰ 2-2.5 ਲੱਖ ਰੁਪਏ ਇਕੱਠੇ ਫੜ ਕੇ ਲਿਆ ਦੇ ਦੂੰ।
ਹਾਂ।
ਉਹ ਆ ਜਾਂਦਾ, ਚਾਹ ਚੂਹ ਬਣਾਉਣ ਗਈ ਆ।
ਚੱਲ ਠੀਕ ਹੈ।
ਹੂੰ।
ਲੈ ਬਈ।
ਹੋਰ ਫਿਰ ਗੁਰਪ੍ਰੀਤ ਤਾਂ ਭਾਈ ਕੰਮ ਕੁਮ ਵਧੀਆ ਕਰਦਾ?
ਹਾਂਜੀ, ਉਹ ਤਾਂ ਵਧੀਆ ਕਰਦੇ ਨੇ ਕੰਮ, ਉਹਨਾਂ ਦੇ ਸਿਰ ਤੇ ਤਾਂ ਘਰ ਚੱਲੀ ਜਾਂਦਾ ਸਾਡਾ।
ਹੋਰ ਉਹਨੇ ਵੱਡੇ ਨਾਲ ਸਾਡਾ ਜਲੂਸ ਆ ਕੱਢ ਰੱਖਿਆ ਨਾ।
ਹੋਰ ਬਈ, ਥੂ ਥੂ ਕਰਾ ਰੱਖੀ ਆ ਸਾਰੇ ਪਿੰਡ 'ਚ ਸਾਡੀ ਤਾਂ।
ਚੱਲ ਜੇ ਕੋਈ ਕੰਮ ਧੰਦੇ ਦੀ ਲੋੜ ਹੁੰਦੀ ਭਾਈ, ਮੈਂ ਤਾਂ ਦੇਖ 24 ਘੰਟੇ ਹਾਜ਼ਰ ਰਹਿਣਾ ਕਦੇ, ਮੈਨੂੰ ਦੱਸ ਦਿਆ ਕਰੋ।
ਉਹ ਤਾਂ ਬਈ ਤੇਰਾ ਤਾਂ ਰੱਬ ਵਰਗਾ ਸਹਾਰਾ ਸਾਨੂੰ, ਕੋਈ ਚੀਜ਼ ਦੀ ਲੋੜ ਹੁੰਦੀ ਆ ਤੂੰ ਭੱਜ ਕੇ ਲਿਆ ਤਾਂ ਦਿੰਦਾ ਸਾਨੂੰ, ਹਨਾ।
ਹਾਂ, ਮੈਨੂੰ ਦੱਸ ਦਿਆ ਕਰੋ, ਕੋਈ ਗੱਲ ਨਹੀਂ।
ਚੱਲ ਕੋਈ ਨਾ ਬਈ, ਮੈਂ ਕਰੂੰਗੀ ਗੁਰਪ੍ਰੀਤ ਨਾਲ ਸਲਾਹ ਵੀ ਐ ਮੁੰਡਿਆਂ ਨਾਲ ਹੋਰ ਕਿਸੇ ਦਾ ਲਾਂਭਾ ਹੋਰ ਖੱਟ ਕੇ ਲਿਆਊਗਾ, ਊਂ ਲੜਾਈ ਲੜੂਈ ਹੋ ਗਈ, ਊਂ ਇੱਕ ਦੂਜੇ ਦਾ ਸਿਰ ਪਾੜਤਾ।
ਇਹ ਨਸ਼ਿਆਂ ਨੇ ਤੁਹਾਨੂੰ ਪਤਾ ਜ਼ਿੰਦਗੀ ਬਰਬਾਦ ਕੀਤੀ ਪਈ ਹੈ ਲੋਕਾਂ ਦੀ। ਦੁਨੀਆ ਇੱਥੇ ਨਸ਼ਿਆਂ 'ਚ ਡੁੱਬੀ ਫਿਰਦੀ ਹੈਗੀ, ਉਹਨਾਂ ਨਾਲ ਹੀ ਰਹਿੰਦਾ ਉਹ ਸਾਰੇ ਨਸ਼ੇੜੀਆਂ ਨਾਲ। ਮੈਂ ਦੇਖਿਆ ਬੁਢਲਾਡੇ ਸਾਰੇ ਉਹ ਹੋਰ ਹੀ ਬਰਾਦਰੀ ਦੇ ਮੁੰਡੇ ਸੀ, ਇਹਨਾਂ ਨਾਲ ਲਿਹਾਜ਼ ਪਾ ਰੱਖਿਆ ਉਹਨੇ।
ਹੋਰ ਬਾਈ।
ਬਣਾ ਲੈਂਦੀ ਚਾਹ?
ਹਾਂ, ਲਿਆਵਾਂ ਤੈਨੂੰ ਵੀ ਕੁੱਟ ਲਿਆ ਕੇ ਦੇਵਾਂ?
ਨਾ ਨਾ, ਮੈਂ ਤਾਂ ਪੀਂਦੀ ਨੀ ਗੀ।
ਅੱਛਾ।
ਆਹ ਰੱਖ ਦੋ ਬਈ ਗਲਾਸ।
ਉਹਦੇ ਬਾਰੇ ਗੱਲ ਕਰਦਾ ਸੀਗਾ।
ਅੱਛਾ ਚੱਲ ਕੋਈ ਨਹੀਂ, ਉਹਦਾ ਤਾਂ ਪਤਾ ਹੀ ਹੈ। ਮੈਂ ਤੈਨੂੰ ਕਹਿੰਦੀ ਸੀ, ਉਹ ਠਿੱਕਰਾ ਜਿਹੜਾ ਲਿਆ ਕੇ ਦਿੱਤਾ, ਉਹ 'ਚ ਪੈਸੇ ਪਵਾ ਦੀ, ਉਹ 'ਚ ਵੀ ਮੁੱਕ ਗਏ ਪੈਸੇ। ਨਾਲੇ ਕਿਹੋ ਜਿਹਾ ਲਿਆ ਕੇ ਦਿੱਤਾ, ਨਾ ਤਾਂ ਉਹ ਜਰਕ ਦੇਣੇ ਸੁੱਚ ਆਫ ਹੋਵੇ ਮੈਥੋਂ।
ਭੁੱਲਰ ਨੂੰ ਮੈਂ ਫੋਨ ਕਰਿਆ ਤਾਂ ਸੀਗਾ, ਮੇਰੇ ਸਾਲ ਨੇ ਪੈਸੇ ਪਾਏ ਨਹੀਂ ਹਜੇ ਉਹਨੇ।
ਕਿੱਥੋਂ ਪਾਤੇ?
ਚੱਲ ਕੋਈ ਨਾ, ਮੈਂ ਜਾ ਕੇ ਆਪ ਪਵਾ ਦੂੰਗਾ।
ਅੱਜ ਮੁੱਕ ਜਾਣਗੇ।
ਉਹ ਐ ਤੁਹਾਡੇ ਨੂੰ ਸ਼ੱਕ ਚੁੱਕ ਤਾਂ ਨਹੀਂ ਕਿਤੇ ਮੈਂ ਆ ਜਾਂਦਾ ਘਰੇ ਗੇੜਾ ਮਾਰ ਜਾਂਦਾ?
ਹਜੇ ਤਾਂ ਕਿਸੇ ਨੂੰ ਨਹੀਂ ਸ਼ੱਕ ਹੋਇਆ।
ਠੀਕ ਹੈ।
ਤੇ ਚੱਲ ਤੂੰ ਮੇਰੀ ਗੱਲ ਸੁਣ, ਤੂੰ ਵੀ ਨਾ ਸ਼ੱਕ ਹੋਣ ਦੇ ਆ। ਹੁਣ ਤੂੰ ਫੋਨ ਕਰਕੇ ਆ ਜਾਂਦਾ, ਜੇ ਮਾੜਾ ਮੋਟਾ ਇਹ ਅੰਦਰ ਅੰਦਰ ਵੜ ਜਾਂਦੀ, ਉਦੋਂ ਫੋਨ ਕਰ ਦਿੰਦਾ ਵੀ ਭਈ ਮੈਂ ਆ ਗਿਆ ਬਾਹਰ ਚ, ਮੈਂ ਖੋਲ ਹੁੰਦੀ ਬਾਹਰ।
ਤੇ ਮੈਨੂੰ ਕੀ ਪਤਾ ਸੀ ਤੂੰ ਘਰੇ ਬੈਠਾ ਤੂੰ ਫੋਨ ਮਾਰੀ ਜਾਂਦੀ ਹੈ। ਮੈਨੂੰ ਐ ਸੀ ਘਰੇ ਇਕੱਲੀ ਹੋਏਗੀ ਤਾਂ ਫੋਨ ਕੀਤਾ ਮੈਨੂੰ।
ਲੈ ਹੋਰ ਕੱਲੀ ਇਹ ਕਿੱਧਰ ਵਗ ਗਏ ਸੀਗੇ?
ਮੈਨੂੰ ਐ ਸੀ ਕਿਤੇ ਕੰਮ ਧੰਦੇ ਗਏ ਹੋਣਗੇ ਤਾਂ ਹੀ ਫੋਨ ਕੀਤਾ, ਇਕੱਲੀ ਹੋਊਗੀ।
ਤੇਰਾ ਵੀ ਜਮੇ ਹੀ ਸਰਿਆ ਪਿਆ।
ਜੇ ਮੈਨੂੰ ਪਤਾ ਹੁੰਦਾ ਮੈਂ ਤੈਨੂੰ ਫੋਨ ਆਪ ਨਾ ਕਰ ਲੈਂਦਾ ਫਿਰ।
ਚੱਲ ਕੋਈ ਨਹੀਂ। ਮੇਰੇ
ਮੇਰੇ ਲੱਤਾਂ ਕੰਮੀ ਨੇ ਸਗੋਂ ਕੋਲੇ ਅਮਨ ਬੈਠੀ, ਜਦੋਂ ਤੂੰ ਮੈਨੂੰ ਫੋਨ ਕੀਤਾ ਮੈਂ ਤਾਂ ਪਰੇ ਹੋ ਕੇ ਜਾ ਕੇ ਗੱਲ ਕੀਤੀ। ਮੈਨੂੰ ਕਹਿੰਦੀ ਕੀ ਕੰਮ ਸੀ? ਮੈਂ ਕਿਹਾ ਮੈਂ ਤਾਂ ਉਹਨਾਂ ਦੇ ਮੁੰਡਾ ਯਾਰ ਦੋਸਤ ਦਾ ਫੋਨ ਆ ਗਿਆ, ਮੈਂ ਕਿਹਾ ਭੋਗ ਤੇ ਜਾ ਕੇ ਆਉਣਾ।
ਅੱਛਾ, ਉਹਨੂੰ ਸ਼ੱਕ ਤਾਂ ਨਹੀਂ ਹੋਇਆ?
ਨਾ ਨਾ, ਉਹ ਤਾਂ ਯਕੀਨ ਕਰਦੀ ਮੇਰੇ ਤੇ, ਸ਼ੱਕ ਸ਼ੁੱਕ ਤਾਂ ਆਪਾਂ ਨੂੰ ਕਾਹਨੂੰ ਹੋਇਆ। ਇੱਕ ਆ ਫੋਨ ਜਾਂ ਮਾੜਾ ਜਿਹਾ ਬਚਾ ਕੇ ਰੱਖਿਆ ਕਰ ਫੋਨ, ਜਿੱਦੇ ਤੇਰੀ ਦਰਾਣੀ ਦਾ ਮੈਨੂੰ ਪਤਾ ਹੈਗਾ ਜੇ ਫੋਨ ਫੋਨ ਫੜਿਆ ਗਿਆ ਨਾ।
ਚੱਲ ਅੱਜ ਤਾਂ ਜਮਾ ਉੱਤੇ ਆ ਗਈ ਸੀ ਮੇਰੀ ਨਨਾਣ।
ਅੱਛਾ,
ਹੋਰ ਮੈਂ ਤਾਂ ਮਸਾਂ ਬਚਾ ਲੁਕੋਇਆ ਫਟਾਫਟ।
ਉਹਨੂੰ ਪਤਾ ਤਾਂ ਨਹੀਂ ਲੱਗਾ ਤਾ?
ਕੀ ਪਤਾ ਹੁਣ ਮੈਨੂੰ ਪਤਾ ਲੱਗ ਗਿਆ ਕਿ ਨਾ ਲੱਗ ਗਿਆ, ਮੈਂ ਤਾਂ ਕਰਾਂ ਲੁਕੋਤਾ ਸੀ ਜਰਕ ਨੇ।
ਚਲੋ ਉਹਨੂੰ ਤਾਂ ਨਹੀਂ ਆਪਾਂ ਪਤਾ ਲੱਗਣ ਦੇ, ਜਵਾਕੜੀ ਆ, ਉਹਨੂੰ ਤਾਂ ਕੀ ਪਤਾ ਲੱਗਣ ਦੇਵਾਂਗੇ। ਬਸ ਤੇਰੀ ਦਰਾਣੀ ਤੋਂ,
ਐ ਅੱਜ ਕੱਲ੍ਹ ਦੀਆਂ ਕੋਈ ਜਵਾਕੜੀਆਂ ਜਬੂਕੜੀਆਂ ਨੇ, ਸਾਰੀਆਂ ਹੁਸ਼ਿਆਰ ਨੇ, ਤੈਨੂੰ ਪਤਾ ਹੀ ਹੈ।
ਤੇਰੀ ਦਰਾਣੀ ਦਾ ਮਾੜਾ ਜਿਹਾ ਖਿਆਲ ਰੱਖੀ। ਚੱਲ ਮੈਂ ਚੱਲਦਾ ਹੁਣ ਤਾਂ ਫਿਰ, ਕਿਤੇ ਕੋਈ ਆ ਨਾ ਜਾਵੇ।
ਚੱਲ ਠੀਕ ਹੈ, ਚੱਲ ਤੂੰ ਪੈਸਿਆਂ ਦਾ ਕਰਦੀ ਹੱਲ ਤੇ ਆ ਫੋਨ 'ਚ ਪੈਸੇ ਪਵਾ ਦੀ ਨਾਲੇ।
ਹਾਂ ਕੋਈ ਨਾ, ਮੈਂ ਕਰ ਲੂੰ। ਪੈਸੇ ਤਾਂ ਮੈਂ ਜਦ ਹੁਣੀ ਜਾਂਦਾ ਜਾਂਦਾ ਪਵਾ ਜਾਂਦਾ।
ਠੀਕ ਹੈ ਠੀਕ ਹੈ।
ਹਾਂ,
ਲੈ ਦੱਸ, ਇਹ ਕਿਹੜਾ ਮਗਰ ਲੱਗਣ ਵਾਲਾ ਕਿ ਝੁੱਡੂ ਜਿਹਾ। ਕਿਹਾ ਤਾਂ 10,000 ਸੀ, 5,000 ਫੜਾ ਗਿਆ। ਲੈ 10,000 ਫੜਾ ਦਿੰਦਾ। ਲੈ ਦੱਸ, ਹੁਣ ਤਾਂ ਕਹਿੰਦਾ ਲੈ ਵੀ ਫਸਲ ਆਈ ਤੋਂ 2.5-3 ਲੱਖ ਦੇ ਦੂੰਗਾ, ਲੈ ਗੱਲ ਹੀ ਬਣ ਜਾਊਗੀ, ਫਿਰ ਤਾਂ ਮੈਂ ਪੈਸਿਆਂ 'ਚ ਖੇਡੂੰਗੀ। 2.5-3 ਲੱਖ ਬਹੁਤ ਹੁੰਦਾ, 2.5-3 ਲੱਖ। ਚੱਲ ਵਧੀਆ, ਚੱਲ ਕੁਛ ਨਹੀਂ। ਬਾਕੀ।
ਜਿਹੜੇ ਇਹ 5000 ਰੁਪਈਆ ਸੀ ਉਹ ਭੈਣ ਨੂੰ ਫੜਾਇਆ, ਹੁਣ ਘਰੇ ਸੌਦੇ ਸੌਦੇ ਦਾ ਵੀ ਔਖਾ ਹੋ ਜਾਊਗਾ। ਉਹ ਕਹੀ ਜਾਂਦੇ ਸੌਦਾ ਲੈ ਕੇ ਆਉਣਾ। ਹਾਂ, ਕਿੱਧਰੋਂ ਆਉਂਦਾ ਮੇਰਾ ਸਾਲ ਲੰਗੜਾ ਜਾਵੇ।
ਉਹ ਬੱਲੇ ਬੋਰਸਾ, ਕੀ ਹਾਲ ਆ?
ਠੀਕ ਆ ਕਾਲਿਆ, ਵਧੀਆ ਲੋਟਾ
ਹੋਰ ਘਰੇ ਖੈਰ ਸੁੱਖਾ?
ਜਮਾ ਲੋਟਾ, ਵਧੀਆ ਵਧੀਆ ਬਈ।
ਕੰਮ ਕਰ ਵਧੀਆ? ਨਾ ਇਧਰੋਂ ਜਦੋਂ ਮੈਨੂੰ ਟੱਕਰਦਾ ਤੂੰ ਇੱਧਰ ਹੀ ਆਉਣਾ ਹੁੰਦਾ, ਇੱਧਰ ਕੀ ਚੌਕੀਆਂ ਆਈਆਂ ਭਰਦਾ ਤੂੰ?
ਉਹ ਕੰਮ ਧੰਦਾ ਸੌ ਕੰਮ ਹੁੰਦਾ ਹੈਗਾ, ਉਹ ਕੰਮ ਧੰਦਾ ਜਾਣਾ ਹੀ ਪੈਂਦਾ ਬੰਦੇ ਨੂੰ। ਪਿੰਡ ਹੀ ਆਪਦਾ, ਪਿੰਡ 'ਚ ਤੁਰੇ ਫਿਰਦੇ ਆ।
ਨਹੀਂ ਮੈਂ ਕਈ ਵਾਰੀ ਨੋਟ ਕਰਿਆ, ਮੈਂ ਕਿਹਾ ਇੱਧਰੋਂ ਗੁਰਪ੍ਰੀਤ ਵਾਲੀ ਗਲੀ ਜੀ ਘਰ ਜੇ ਕਨੀ ਆਉਣਾ ਹੁੰਦਾ ਤੂੰ।
ਉਹਦਾ ਗੁਰਪ੍ਰੀਤ ਕੋਲ ਖੜ ਕੇ ਜਾਂਦਾ ਹੁੰਦਾ ਹੁਣ ਮੈਂ, ਊਂ ਤਾਂ ਕੰਮ ਤਾਂ ਗਾਹਾਂ ਗਿਆ ਸੀ ਕਿਸੇ ਪਾਸੇ।
ਅੱਛਾ।
ਉਹਦਾ ਗੁਰਪ੍ਰੀਤ ਨੇ ਖੜਾ ਲਿਆ, ਮੈਂ ਉਹਦੇ ਕੋਲ ਖੜ ਗਿਆ 10 ਮਿੰਟ।
ਠੀਕ ਆ।
ਹੋਰ ਉਹ ਘਰੇ ਡਿੱਕੀ ਜਾਂਦਾ ਮੈਨੂੰ ਵੀ ਜਵਾਕ ਜੇ ਯਾਰ, ਮੈਂ ਵੀ ਸੌਦਾ ਜਿਹਾ ਲੈਣ ਜਾਣਾ ਸੀ, ਮੈਂ ਮਾੜਾ ਜਿਹਾ ਜਾਂਦਾ ਤੂੰ।
ਦਾਲ ਚ ਕਾਲਾ ਹੈਗਾ ਇੱਧਰ ਕਈ ਵਾਰੀ ਮਗਰਾ ਤਾਂ ਕਰੀਏ ਇਹਦਾ। ਦੇਖਦੇ ਮੈਂ ਤਾਂ ਨਸ਼ੇੜੀ ਵਾਲੀ ਦਾ ਕੱਦ ਬਹੁਤ ਆ, ਜੱਟੀ ਦਾ ਮਸਾਂ ਹੀ ਆਊ ਹਿਸਾਬ ਚ। ਹਿੰਮਤ ਤਾਂ ਕਰਾਂਗੇ, ਐਵੇਂ ਤਾਂ ਨਹੀਂ ਸਿਆਣੇ ਕਹਿੰਦੇ ਲਾਂਗੜੇ ਚ ਇੱਕ ਰੱਗ ਵੱਧ ਹੁੰਦੀ ਆ, ਐ ਨਹੀਂ ਛੱਡ। ਨਾਲ ਇਹਦੀ ਵੀ ਖੋਜ ਕਰਾਂ ਮੌੜ ਜੇ ਦੀ, ਕਿਵੇਂ ਜਾਂਦਾ ਭੈਣ ਦਾ ਯਾਰ ਉੱਧਰ।
ਆ ਗਿਆ?
ਹਾਂ, ਮਾੜਾ ਜਿਹਾ ਕੰਮ ਪਾ ਗਿਆ ਸੀ ਮੈਂ।
ਇਹੋ ਜਿਹੇ ਤੇਰੇ ਕੰਮ ਨੇਗੇ, ਕੋਈ ਟਾਈਮ ਵੀ ਹੁੰਦਾਗਾ ਬੰਦੇ ਦਾ।
ਉਹ ਮੈਂ ਟਾਈਮ, ਮੈਨੂੰ ਨਾ ਫੋਨ ਆ ਗਿਆ ਸੀਗਾ, ਮੈਂ ਕਹਿੰਦਾ ਸੀਗਾ
ਤੂੰ ਟਾਈਮ ਫੋਨ ਨੂੰ ਤੂੰ ਵੀਆਈਪੀ ਬੰਦਾਗਾ।
ਉਹ ਵੀਆਈਪੀ ਦੀ ਗੱਲ ਨਹੀਂ ਹੈਗੀ, ਮੈਂ ਤੈਨੂੰ ਐਂ ਕਹਿੰਦਾ ਸੀ ਸੌਦਾ ਜੇ ਆਪਾਂ ਇੱਕ ਦਿਨ ਠਹਿਰ ਜੇ ਤੂੰ ਫਿਰ ਲੈ ਆਈਏ।
ਮੇਰੀ ਗੱਲ ਹੋਈ ਹੋਈ ਐ ਸਵੇਰ ਦੀ ਤੇਰੇ ਨਾਲ, ਮੈਂ ਤਿਆਰ ਹੋਈ ਬੈਠੀ ਹੈਗੀ, ਚੁੱਪ ਕਰਕੇ ਨਾ ਤੁਰ ਪਾ।
ਚੁੱਪ ਕਰਕੇ ਤੁਰ ਪੂੰਗੀ ਹੋਇਆ ਬਾਗ ਚੱਲਾਂਗੇ। ਮੈਂ ਤੇਰੀ ਗੱਲ ਤਾਂ ਸੁਣ ਲਿਆ ਕਰ ਪੂਰੀ ਮੇਰੀ।
ਨਹੀਂ, ਤੇਰਾ ਇਹ ਹਰ ਵਾਰੀ ਦੇ ਰੋਣਾ ਹੁੰਦਾਗਾ।
ਉਹ ਸੁਸਾਇਟੀ 'ਚੋਂ ਫੋਨ ਆਇਆ ਸੀ, ਹੁਣ ਲਿਮਟ ਦੇ ਪੈਸੇ ਵੀ ਤਾਂ ਭਰਨੀ ਆ ਆਪਾਂ।
ਮੈਂ ਨਹੀਂ ਕਹਿੰਦੀ ਵੀ ਕਿਉਂ ਭਰਨੇ ਨੇ, ਵੀ ਜਦੋਂ ਤੂੰ ਮੈਨੂੰ ਤਿਆਰ ਕਰਕੇ ਬਿਠਾ ਗਿਆ ਵੀ ਸੌਦਾ ਲੈਣ ਚੱਲਦੇ ਆਂਗੇ, ਫਿਰ ਹੁਣ ਤੈਨੂੰ ਐਡੀ ਛੇਤੀ ਕੀ ਹੋ ਗਿਆ?
ਮੈਨੂੰ ਫੋਨ ਹੀ ਹੁਣ ਆਇਆ ਜਦੋਂ ਸੋਸਾਇਟੀ ਚ ਉਹਨਾਂ ਦਾ ਵੀ ਭਾਈ ਲਿਮਟ ਕੱਲ੍ਹ ਨੂੰ ਭਰੋ ਤੁਸੀਂ, ਜੇ ਨਾ ਭਰੀ ਮੁੜ ਕੇ ਉਹ ਐ ਨਹੀਂ ਪਤਾ ਪੁਲਿਸ ਵਾਲੇ ਭੇਜ ਦੇਣ ਇੱਥੇ।
ਭਾਈ ਤੇਰਾ ਤਾਂ ਕੁਛ ਨਹੀਂ ਹੋ ਸਕਦਾ ਹੈਗਾ।
ਉਹ ਤਾਂ ਕੱਲ੍ਹ ਨੂੰ ਭਰ ਕੇ ਕੱਲ੍ਹ ਨੂੰ ਹੱਥ ਨੂੰ ਦੁਬਾਰੇ ਦੁਪਹਿਰ ਨੂੰ ਦੁਬਾਰੇ ਕੱਢ ਦਿੰਦੇ ਨੇ, ਦੁਬਾਰੇ ਕਢਾ ਕੇ ਪੈਸੇ ਲਿਆਵਾਂਗੇ।
ਤੇ ਘਰੇ ਕੋਈ ਸੌਦਾ ਹੈ ਨਹੀਂਗਾ ਫਿਰ ਉਹ ਮੁੱਕਿਆ ਪਿਆ ਹੈ।
ਸੌਦਾ ਕੋਈ ਨਾ ਮੈਂ ਲਿਆਉਂਗਾ, ਸੌਦੇ ਦਾ ਕਰ ਲਾਂਗੇ ਹੱਲ, ਮੈਂ ਆਪੇ ਕਰ ਲੂੰ, ਕੋਈ ਗੱਲ ਨਹੀਂ।
ਕਿੱਥੋਂ ਕਰ ਲੇਗਾ ਤੂੰ?
ਪਹਿਲਾਂ ਵੀ ਤਾਂ ਮੈਂ ਹੀ ਲਿਆ ਕੇ ਦਿੰਦਾ, ਪਹਿਲਾਂ ਕੌਣ ਲਿਆਉਂਦਾ ਘਰ ਸੌਦਾ?
ਫਿਰ ਇਸ ਹਿਸਾਬ ਨਾਲ ਤਾਂ ਮੈਨੂੰ ਆਪ ਨੂੰ ਹੀ ਜਾਣਾ ਪਿਆ ਕਰੂਗਾ ਜਦੋਂ ਤੂੰ ਆਖੇ ਨੀ ਲੱਗਦਾ ਹੈਗਾ ਮੇਰੇ।
ਕੋਈ ਨਾ ਤੂੰ ਆਪੇ ਲਿਆ ਦੂੰ ਤੈਨੂੰ ਮੈਂ, ਤੂੰ ਪਾਣੀ ਪੂਣੀ ਲਿਆ, ਖੜੀ ਹੋ ਕੇ ਐਵੇਂ ਨਹੀਂ ਬੋਲੀਦਾ ਹੁੰਦਾ।
ਕੋਈ ਨਾ, ਤੇਰਾ ਆਪੇ ਵਾਲਾ ਵੀ ਦੇਖ ਲੂੰਗੀ ਮੈਂ।
ਆਹੋ ਲੈ ਆਉਂਗਾ ਸੌਦਾ ਮੈਂ।
ਬੇ ਆ ਜਾ, ਕਿੱਥੇ ਜੇ ਖੜ ਗਿਆ? ਫੜਾ ਜਾ ਹੁਣ ਫੋਨ, ਮੈਂ ਤਾਂ ਘਰੇ ਵੀ ਪਹੁੰਚਣ ਵਾਲੀ ਹੋ ਗਈ, ਹਜੇ ਤੱਕ ਨਹੀਂ ਆਇਆ। ਲੈ ਮੈਂ ਤਾਂ ਲੁਕੋ ਕੇ ਚੁੰਨੀ ਚ ਇਹਦੇ ਨਾਲ ਵੀ ਗੱਲ ਕਰੀ ਜਾਨੀ ਆ, ਕੋਈ ਦੇਖ ਨਾ ਲਵੇ। ਛੇਤੀ ਆ ਜਾ, ਫੋਨ ਫੜਾ ਕੇ ਜਾ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਫੋਨ ਦੀ ਲੋੜ ਹੈ। ਵੀ ਆ ਤੇਰਾ ਠਿੱਕਰਾ ਚੱਲਦਾ ਨੀਗਾ, ਇਹ ਤਾਂ ਮਸਾਂ ਗੱਲ ਕਰਾਉਂਦਾ ਹੈਗਾ। ਚੱਲ ਠੀਕ ਹੈ ਠੀਕ ਹੈ, ਫੜਾ ਜਾ ਫੋਨ, ਮੈਂ ਤਾਂ ਘਰੇ ਪਹੁੰਚਣ ਵਾਲੀ ਆ, ਛੇਤੀ ਆ ਜਾ। ਫੜਾ ਜੀ, ਆਪਦਾ ਹਿਸਾਬ ਲਾ ਲਈ, ਮੈਂ ਨਹੀਂ ਬੁਲਾਉਣਾ ਉਦੋਂ ਬਾਅਦ ਜੇ ਨਾ ਆਇਆ ਤਾਂ। ਚੰਗਾ।
ਆਹਾ ਓਏ ਮੋਰਨੀ ਕਿੱਧਰ ਆਉਂਦੀ ਆ? ਵੀ ਆਖਿਆ ਪਿੰਡ ਚ ਰੌਣਕ ਨਹੀਂ। ਸਤਿ ਸ੍ਰੀ ਅਕਾਲ ਭਰਜਾਈ, ਤਕੜੀ ਆ?
ਸਤਿ ਸ੍ਰੀ ਅਕਾਲ। ਤਕੜੀ ਹੋਈ ਆ ਮੈਂ ਤਾਂ, ਤੂੰ ਦੱਸ।
ਤਕੜੀਆਂ ਪੇਕੇ ਗਈ ਹੋਈ ਸੀ ਹੈਂ ਬਾਹਰ?
ਹਾਂ।
ਮੈਂ ਵੀ ਆਖਿਆ ਭਾਈ ਪਿੰਡ ਚ ਸੁੰਨ ਸਰਾਈ ਜੀ ਕਿਉਂ ਆ?
ਬੇ ਤੈਨੂੰ ਬਿੜਕਾ ਲੈਣ ਤੋਂ ਬਿਨਾ ਕੋਈ ਕੰਮ ਹੀ ਨਹੀਂ, ਤੂੰ ਬਿੜਕਾ ਹੀ ਲੈਂਦਾ ਰਹਿਣਾ ਵੀ ਮੈਂ ਪੇਕੇ ਗਈ ਸੀ ਕਿ ਕਿੱਥੇ ਗਈ ਸੀ।
ਭਾਈ ਓਹੋ, ਤੂੰ ਮੇਰੀ ਗੱਲ ਤਾਂ ਪੂਰੀ ਹੋਣ ਦੇ ਦਿਆ ਕਰ ਭਰਜਾਈ। ਜਾਣੀ ਤੂੰ ਨਾ ਬੱਸ ਤੋਂ ਜਦੋਂ ਪੈਰ ਲਾਇਆ ਚਾਨਣ ਜਾ ਹੋ ਗਿਆ ਪਿੰਡ 'ਚ, ਰੌਣਕ ਹੀ ਨਹੀਂ ਸੀ, ਤੀਆਂ ਲੱਗ ਗਈਆਂ।
ਅੱਛਾ।
ਹਾਂ, ਤੇ ਨਾਲੇ ਆਏ ਆ ਉਹ ਤੇਰਾ ਨਸ਼ੇੜੀ ਤਾਂ ਚੱਲ ਜਿਹਾ ਜਿਹਾ ਹੈਗਾ ਭਾਈ ਹਨਾ, ਸਾਡਾ ਤਾਂ ਪਿੰਡ ਦੀ ਨੂੰਹ ਧੀ ਕਰਕੇ ਫਰਜ਼ ਬਣਦਾ ਖੜਨ ਦਾ ਤੇਰੇ ਨਾਲ।
ਬੇ
ਪੈਸੇ ਟੱਕੇ ਦੀ ਲੋੜ ਹੋਵੇ ਕਦੋਂ ਮਰਜ਼ੀ ਦੱਸਦੀ, ਹਾਜ਼ਰ ਤੇਰੇ ਨਾਲ।
ਬੇ ਮੈਂ ਜਾਣਦੀ ਆ, ਜਾਣਦੀ ਆ ਤੇਰੀ ਮਦਦ ਨੂੰ। ਬੇ ਤੂੰ ਆਪ ਤਾਂ ਪੰਜ ਪੰਜ ਦਿਨ ਨਹਾਉਂਦਾ ਨਹੀਂ, ਕੱਪੜੇ ਬਦਲਦਾ ਨਹੀਂ, ਮੈਨੂੰ ਪੈਸੇ ਕੀ ਸਵਾਹ ਦੇਵੇਂਗਾ ਤੂੰ?
ਕੀ ਹੋ ਗਿਆ? ਉਹ ਤੇਰੇ ਵਾਸਤੇ ਜੋੜੀ ਬੈਠਾ ਤਾਂ ਕਹਿਣਾ।
ਅੱਛਾ ਅੱਛਾ, ਜਿਹੜੇ ਜੋੜੀ ਬੈਠਾ ਤੂੰ ਉਹਨਾਂ ਦੇ ਦੋ ਚਾਰ ਸੂਟ ਸਮਾ ਲੈ, ਉਹ ਪਾ ਲਿਆ ਕਰ, ਇੱਕ ਸੂਟ 'ਚ ਹੀ ਫਿਰਦਾ ਰਹਿਣਾ।
ਹਾਂ ਚੱਲ ਭਾਈ, ਚੱਲ ਭਾਈ, ਭਲਾਈ ਦਾ ਜ਼ਮਾਨਾ ਹੀ ਨਹੀਂ ਹੈਗਾ, ਤੂੰ ਤਾਂ ਗੱਲ ਨੂੰ ਆਉਣੀ ਆ।
ਬੇ ਨਾਲੇ ਨਸ਼ੇੜੀ ਆ ਉਹ, ਮਰਿਆ ਨੀਗਾ, ਜਿਉਂਦਾ ਹੈ ਹਜੇ। ਤੂੰ ਕੀ ਮਦਦ ਕਰੇਂਗਾ ਮੇਰੀ?
ਚੱਲ ਕੋਈ, ਚੱਲ ਭਾਈ ਜਿਉਂਦੀ ਰਹਿ।
ਇਹ ਮੈਨੂੰ ਲੱਗਦਾ ਮੈਥੋਂ ਖਾਖਾਂ ਪੜਵਾਊ, ਦੇਖ ਲੈ ਕੀ ਲੱਛਣ ਕਰਦਾ ਫਿਰਦਾ।
ਚੱਲ ਵੀ ਰੂਪ ਓਏ, ਤੂੰ ਕੁੜੀਆਂ ਨੂੰ ਛੇੜਦਾ ਹੈ?
ਕੌਣ ਤਾਊ?
ਤੂੰ? ਹਾਂ
ਉਹ ਤੇਰੀਆਂ ਸਿਵਾਂ ਚ ਲੱਤਾਂ ਮੇਰੇ ਨਾਲ ਪੰਗੇ ਲੈਣਾ ਤੂੰ। ਮੈਂ ਕੀ ਕਿਹਨੇ ਕਿਹਾ ਤੈਨੂੰ?
ਹਾਂ, ਆਹ ਦੇਖੋ ਕਹਿ ਕਹਿੰਦੀ ਆ।
ਕਿਹੜੇ ਕੰਜਰ ਨੇ ਕਿਹਾ? ਅੱਛਾ, ਕੀ ਕਹਿਤਾ ਮੈਂ ਉਹਨੂੰ?
ਹਾਂ, ਹੈਂ, ਛੇੜੀ ਆ ਨਾ, ਮਾਰੀ ਨਾ ਡਾਂਗ, ਦੇਖ ਲਾ।
ਉਹ ਵਗ ਜਾ ਯਾਰ, ਮਾਰੀ ਖੜਾ ਡਾਂਗ ਤੂੰ।
ਹਾਂ।
ਬੜੀ ਕਰੀ ਓਏ, ਆਪ ਤਾਂ ਜਿਹੜਾ ਬੋਲੀ ਸੀ ਬੋਲੀ ਸੀ, ਗਾਹਾਂ ਬੁੜੇ ਇਹਨੂੰ ਦੱਸ ਗਈ ਲੈ। ਇਹ ਤਾਂ ਭਾਵੇਂ ਦਾ ਅੱਧੇ ਪਿੰਡ 'ਚ ਬੋਲ ਦੂ ਬੇਨਤੀ। ਦੱਸੀ ਵੀ ਜਮਾਂ ਸਿਰੇ ਦੇ ਬੰਦੇ ਨੂੰ ਆ, ਇਹਦੇ ਤਾਂ ਊਈਂ ਨਹੀਂ ਗੱਲ ਪਚਦੀ, ਹੁਣ ਬਦਨਾਮੀ ਹੋ ਜੂ ਬਿਨਾਂ ਗੱਲ ਤੋਂ, ਨਾ ਕੋਈ ਲੈਣ ਨੂੰ ਨਾ ਦੇਣ ਨੂੰ। ਮੈਂ ਕਰਦਾ ਇਹਦੇ ਨਾਲ ਜਾ ਕੇ ਗੱਲ ਕਿ ਭਾਈ ਤੂੰ ਕੀ ਦੂਸ਼ਣ ਲਾਏ, ਕੋਈ ਗਲਤ ਤਾਂ ਨਹੀਂ ਬੋਲਿਆ, ਮਦਦ ਦੀ ਗੱਲ ਕਰੀ ਆ।
ਹੈਲੋ, ਹਾਂ ਕਿੱਥੇ ਜੇ ਆ ਗਿਆ? ਹਾਂ ਮੈਂ ਤਾਂ ਆਪਣੇ ਘਰ ਵਾਲੀ ਭੀੜੀ ਜਿਹੀ ਗਲੀ 'ਚ ਆ ਗਈ।
ਮੈਂ ਆ ਗਿਆ ਬਸ, ਤੁਹਾਡੇ ਵਾਲੇ ਵਾਰ ਮੂਹਰ ਦੀ ਲੰਘਿਆ ਬਸ, ਆਹ ਪੀਲੀ ਗਲੀ 'ਚ ਹੀ ਆ ਮੈਂ ਵੀ। ਆ ਇੱਥੇ ਮੋਰਾ ਜਿਹਾ ਪਿਆ, ਮੈਂ ਉਹ 'ਚ ਧਰਦਾ ਫੋਨ, ਉੱਥੋਂ ਚੱਕ ਲਈ ਤੂੰ। ਆ ਗਿਆ ਮੈਂ।
ਠੀਕ ਹੈ ਠੀਕ ਹੈ, ਧਰ ਕੇ ਵਗ ਜਾ, ਮੈਂ ਆਪੇ ਚੱਕ ਲੂੰਗੀ, ਬਾਕੀ ਗੱਲ ਮੈਂ ਘਰੇ ਆ ਕੇ ਕਰਦੀ ਹਾਂ। ਠੀਕ ਹੈ। ਕਿੱਥੇ ਜੇ ਧਰ ਕੇ ਗਿਆ ਹੈ? ਲੈ ਪਤਾ ਨਹੀਂ ਕਿੱਥੇ ਜੈ ਖਾਣੇ ਦਾ ਧਰ ਗਿਆ।
ਆ ਕੀ ਦੁੱਕੀਆਂ ਟਿੱਕੀਆਂ ਜੀਆਂ ਭਾਲੀ ਜਾਂਦੀ ਆ?
ਆ ਧਰ ਗਿਆ।
ਕੀ ਚੱਕਿਆ ਓਏ? ਖੜ ਜਾ ਭਰਜਾਈ, ਖੜ ਜਾ। ਕੀ ਚੱਕਿਆ? ਕਿੱਧਰ ਜਾਂਦੀ ਆ ਇਹ? ਫੜ ਲੂੰ ਮੋਰ ਵਾਂਗੂ ਦੱਸਦਾ। ਖੜ ਜਾ ਖੜ ਜਾ, ਇਹ ਭਲੀ ਚਾਹੁੰਦੀ ਆ। ਡਿੱਗ ਡਿੱਗ ਕੇ ਆਇਆ ਨਹੀਂ ਲੰਘਣ ਦਿੰਦਾ। ਭਰਜਾਈ ਖੜ ਜਾ, ਮੇਰਾ ਕਿਹੜਾ ਬੈਰ ਆ? ਦੇਖ ਮੈਨੂੰ ਦੱਸ ਦੇ, ਮੈਂ ਨਹੀਂ ਦੱਸੂ ਕਿਸੇ ਕੋਲੇ।
ਬੇ ਤੂੰ ਮਗਰੋਂ ਲੈ ਮੇਰੇ।
ਮੇਰੀ
ਬੇ
ਕੀ ਹੋ ਗਿਆ?
ਗੱਲ ਸੁਣ ਲੈ,
ਗੁਰਪ੍ਰੀਤ,
ਕੀ ਹੋ ਗਿਆ?
ਮੇਰੀ ਗੱਲ ਸੁਣ ਲੈ।
ਬੇ ਤਾਂ ਮੇਰੇ ਕਦੋਂ ਦਾ ਮਗਰ ਲੱਗਿਆ ਫਿਰਦਾ।
ਕੀ ਹੋ ਗਿਆ ਓਏ?
ਉਹ ਮੈਂ ਕੀ ਮਗਰ ਲੱਗਿਆ?
ਕੀ ਕਹਿਣਾ?
ਉਹ ਮੇਰੀ ਗੱਲ ਤਾਂ ਸੁਣ ਲੈ ਪੂਰੀ,
ਬੇ ਪੁੱਛਣਾ ਪਹਿਲਾਂ ਟੋਬੇ ਤੇ ਘੇਰ ਕੇ ਖੜ ਗਿਆ ਮੈਨੂੰ।
ਪੂਰੀ ਗੱਲ ਤਾਂ ਸੁਣ ਲੈ।
ਕੀ ਕਿਹਾ ਦੱਸ?
ਭਲੇ ਦਾ ਜ਼ਮਾਨਾ ਨਹੀਂ ਅੱਜ ਕੱਲ।
ਇਹਦੀ ਗੱਲ ਨਹੀਂ ਸੁਣਨੀ, ਇਹਨੂੰ ਫੜ ਕੇ ਢਾਹ ਲਾ ਸੁਗਤੀ ਮੇਰੇ ਪਿਓ ਦੇ ਸਾਲੇ ਨੂੰ।
ਭਲੇ ਓਏ ਮੇਰੀ ਗੱਲ ਕਿਉਂ ਨਹੀਂ ਸੁਣਦੇ ਓਏ?
ਬਾਹਰ ਕੱਢ ਇਹਨੂੰ, ਬਾਹਰ ਕੱਢ ਇਹਨੂੰ ਗੁਰਪ੍ਰੀਤ, ਬਾਹਰ ਕੱਢ ਇਹਨੂੰ।
ਕੋਈ ਨਹੀਂ, ਜਦੋਂ ਅੱਖਾਂ ਦੁਖਣੀਆਂ ਆਪੇ ਪੱਟੀ ਬੰਨੋਗੇ, ਜਦੋਂ ਅੱਖਾਂ ਦੁਖਣੀਆਂ ਆਪੇ ਪੱਟੀ ਬੰਨੋਗੇ। ਉਹਦੇ ਗੱਲ ਸੁਣ ਲੈ, ਟਾਈਮ ਆ ਹਜੇ।
ਵੀ ਕਿਹੜੇ ਵੇਲੇ ਨਾਲ ਲੱਗਿਆ ਮਗਰ?
ਉਹ ਰੂਈ ਆਇਆ ਲੱਗਾ ਮਗਰ ਇਹ।
ਇਹ ਸਮਾਰ ਕੇ ਖਾਉ ਖਾਊ, ਹਜੇ ਇਹਦੀ ਹੋਈ ਨਹੀਂ ਸ਼ਾਬਾਸ਼ ਸਮਾਰ ਕੇ।
ਤੇ ਰਣਜੀਤ, ਤੂੰ ਫੋਨ ਕਰ ਦਿੰਦੀ।
ਫੋਨ ਕਿੱਥੋਂ, ਬਸ ਟਾਈਮ ਹੀ ਨਹੀਂ ਲੱਗਿਆਗਾ, ਕਾਹਲੀ ਕਾਹਲੀ ਮੈਂ ਕਿਹਾ ਕੋਈ ਕੰਮ ਹੋ ਗਿਆ ਹੋਊਗਾ ਗੁਰਪ੍ਰੀਤ ਨੂੰ, ਕੀ ਪਤਾ ਕਿਤੇ ਕੰਮ ਧੰਦੇ ਨਾ ਗਿਆ ਹੋਵੇ।
ਅੱਜ ਤੈਨੂੰ ਪਤਾ ਤਾਂ ਹੈਗਾ ਵੀ ਅੱਜ ਸੰਡੇ ਸੀਗਾ, ਬਹਿ ਜਾ।
ਅੱਜ ਤਾਂ ਮੈਂ ਵਿਹਲਾ ਹੀ ਸੀਗਾ, ਮੈਂ ਲਿਆਉਂਦਾ 2 ਮਿੰਟਾਂ 'ਚ।
ਫਿਰ ਵਿਹਲਾ ਤਾਂ ਸੀਗਾ, ਮੈਨੂੰ ਐ ਹੋ ਗਿਆ ਕਿਤੇ ਕੋਈ ਕੰਮ ਧੰਦੇ ਜੇ ਨਾ ਗਿਆ ਹੋਵੇ, ਤਾਂ ਹੀ ਨਹੀਂ।
ਨਾਲੇ ਬਾਈ ਉਹਨੂੰ ਬਾਹਲਾ ਮੂੰਹ ਜਿਹਾ ਨਾ ਲਾਇਆ ਕਰੇ, ਕੋਲ ਖੜਾ ਨਾ ਕਰੇ, ਐਵੇਂ ਪਿੰਡ 'ਚ ਨਾ ਗੱਲਾਂ ਜਿਹੀਆਂ ਬਣਾਉਂਦਾ ਰਹਿੰਦਾ ਇਹ।
ਬੇ ਭਾਈ ਮੈਂ ਤਾਂ ਬਥੇਰਾ ਟਾਲੇ ਵੱਟਦੀ ਆਈ ਆ, ਇਹ ਤਾਂ ਮਗਰ ਹੀ ਲੱਗ ਗਿਆ, ਹੱਥ ਧੋ ਕੇ ਮਗਰ ਪੈ ਗਿਆ ਇਹ ਤਾਂ।
ਇਹਦਾ ਕੰਮ ਹੀ ਇਹੀ ਆ, ਹੋਰ ਇਹਨੇ ਕੀ ਕੰਮ ਕਰਨਾ ਨੇ।
ਪੁੱਛਣਾ ਇਹਨੇ ਤਾਂ ਲਹੂ ਪੀ ਲਿਆ ਅੱਜ ਤਾਂ, ਜੰਮੇ ਹੀ ਹੱਦ ਕਰਤੀ ਇਹਨੇ, ਸ਼ਰਮੀ ਲਾ ਲਈ। ਦੇਖ ਲੈ ਕਿੱਥੋਂ ਤਿੱਕਰ ਮਗਰ ਆਇਆ, ਲੈ ਘਰ ਤਿੱਕਰ ਮਗਰ ਆ ਗਿਆ।
ਹੋਰ
ਇਹ ਤਾਂ ਸਮਾਰ ਕੇ ਢੂਹਾ ਜਿੰਨਾ ਚਿੱਕਰ ਕੁੱਟਦੇ ਨੇ ਨਾ ਇਹਦਾ, ਓਨਾ ਚਿੱਕਰ ਇਹ ਲੋਟ ਨਹੀਂ ਆਉਂਦਾ।
ਤਾਂ ਇਹਦਾ ਕਹਿ ਵੀ ਜੋ ਐਂ ਇਕੱਲੇ ਕਰ ਜਾਣਾ ਹੁੰਦਾ ਨਾ, ਫੋਨ ਕਰਦਿਆ ਕਰ, ਅੱਡੇ ਤੋਂ ਲੈ ਆਇਆ ਕਰਾਂਗੇ ਕੋਈ।
ਬੇ ਭਾਈ ਕਿਸੇ ਨੂੰ ਵੀ ਕੀ ਦੋਸ਼ ਦਈਏ ਜਦੋਂ ਆਪਦਾ ਹੀ ਮਾੜਾ ਨਿਕਲ ਆਇਆ। ਉਹ ਨਸ਼ੇੜੀ ਐ ਬਸ, ਉਹਨੂੰ ਵੇਖ ਕੇ।
ਉਹ ਆ ਤਾਂ ਫਿਰ ਹੁਣ ਕੋਈ ਹੱਲ ਹੀ ਨਹੀਂ ਆਪਣੇ ਕੋਲ ਹੁਣ, ਜਦੋਂ ਛੱਡਦੇ ਨਹੀਂ ਗਾ, ਜਦੋਂ ਬਥੇਰੇ ਥਾਈਂ ਛੱਡ ਕੇ ਦੇਖ ਲਿਆ ਉਹ।
ਤਾਂ ਹੀ ਇਹੋ ਜਿਹਿਆਂ ਨੂੰ ਲੈ ਐ ਹੋ ਜਾਂਦਾ ਵੀ ਇਹ ਤਾਂ ਨਸ਼ੇੜੀ ਦੇ ਘਰ ਵਾਲੀ ਐ।
ਆਈਂ ਫਾਇਦਾ ਉਠਾਉਂਦਾ ਅਗਲਾ, ਹੋਰ ਕੀ ਹੁੰਦਾ।
ਐਂ ਫਾਇਦਾ ਉਠਾਉਂਦੇ ਨੇ।
ਲੈ ਘਰ ਤੱਕ ਹੀ ਆ ਵੜਿਆ ਹਨਾ ਲੈ।
ਹਾਂ,
ਕੋਈ ਗੱਲ ਨਹੀਂ ਬਈ, ਜੇ ਉਹੀ ਗੱਲ ਉਹ ਇਹੋ ਜਿਹਾ ਹੈਗਾ, ਫਿਰ ਆਪਾਂ ਤਾਂ ਨਹੀਂ ਹੈਗੇ ਇਹੋ ਜਿਹੇ।
ਅਖੇ ਪੈਸਾ ਖੋਟਾ ਆਪਦਾ, ਬਾਣੀਏ ਨੂੰ ਦੋਸ।
ਇਹਦੀ ਮਾਂ ਕੋਲੇ ਜਾ ਕੇ ਆਇਓ।
ਕੋਈ ਨੀ, ਮੈਂ ਕਰਦਾ ਇਹਦਾ ਹਿਸਾਬ ਕਿਤਾਬ।
ਹਾਂ, ਘਰੇ ਜਾ ਕੇ ਆਈ ਤੂੰ।
ਮੈਨੂੰ ਐ ਇਹਦੇ ਕੋਲ ਲੱਤ ਬਾਂਹ ਤੋੜ ਦੂੰ ਮੈਂ।
ਇਹ ਤਾਂ ਪਹਿਲਾਂ ਹੀ ਲੰਗੜਾ ਹੈ ਕਵੀ, ਉਹੀ ਤਾਂ
ਉਹ ਤਾਂ ਗੱਲ ਆ
ਐ ਨਹੀਂ
ਗੱਲ।
ਨਾ ਇਹਨੂੰ ਕੁੱਟ ਦੇ।
ਚਾਹੀਦਾ ਬਈ ਐਵੇਂ ਪਿੱਛਾ ਕਰਨਾ,
ਹਾਂ, ਦੇਖ ਲੈ ਅਗਲਾ ਕੀ ਕਹਿੰਦਾ ਹੋਊਗਾ, ਅਗਲਾ ਕਹਿੰਦਾ ਉਹ ਇਹੀ ਖਰਾ ਮਾੜੀ ਹੈ।
ਸਾਨੂੰ ਮਾੜੇ ਕਹਿਣਗੇ।
ਹਾਂ, ਬੰਦੇ ਨੂੰ ਕਿਹਨੇ ਕਹਿਣਾ?
ਅਗਲਾ ਤਾਂ ਹਾਈ ਗੱਲ ਸੋਚਦਾ ਨਾ।
ਹਾਂ, ਮੈਨੂੰ ਤਾਂ ਲੈ ਸੋਚ ਸੋਚ ਬੇਸ਼ਰਮੀ ਆਈ ਜਾਂਦੀ ਹੈ, ਕੀ ਸੋਚਦਾ ਹੋਊ ਅਗਲਾ।
ਕੋਈ ਨਾ ਕੋਈ ਨਾ, ਅਸੀਂ ਤੇਰੇ ਨਾਲ ਆਂਗੇ, ਅਸੀਂ ਕਹਿ ਕੇ ਆਵਾਂਗੇ, ਲਾਂਭਾ ਦੇ ਕੇ ਆਵਾਂਗੇ।
ਇਹ ਤਾਂ।
ਹੁਣ ਤੁਹਾਨੂੰ ਤਾਂ ਭਾਈ ਪਤਾ ਹੀ ਹੈ, ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਗਾ।
ਮੇਰੇ ਸੋਹਣੇ ਦੀ ਚੋਰਾਂ ਨੂੰ ਮੋਰ ਪੈ ਗਏ। ਮੇਰੇ ਤਾਂ ਲੱਤ ਜੀ ਚ ਪਹਿਲੀ ਫਰਕ ਸੀ, ਨਾਲੇ ਤਾਂ ਗੋਡਾ ਬਣਾ ਲਿਆ ਓਏ, ਫੜ ਤਾਂ ਲਈ ਸੀ ਖੜੀ ਨੀ। ਮੇਰੇ ਸਾਲੇ ਦੀ ਨੇ ਉੱਤੋਂ ਕੁੱਟ ਪਵਾਤੀ। ਪੈੜ ਤਾਂ ਕੱਢੂ, ਪਿੱਛੇ ਤਾਂ ਨਹੀਂ ਹਟਦਾ। ਐਵੇਂ ਨਹੀਂ ਕਿਹਾ ਲੰਗੜੇ ਲੂਲੇ ਚੱਕਰ ਅੱਗ ਵੱਧ ਹੁੰਦੀ ਆ। ਫਿਰ ਕੀ ਪਤਾ ਸਿਆਣੇ ਦੀ ਕਹਾਵਤ ਦਾ ਕੀ ਲੱਗੂਗਾ ਪਤਾ, ਇਹ ਪਤਾ ਤਾਂ ਕਰੂੰ। ਮੈਨੂੰ ਸ਼ੱਕ ਤਾਂ ਉਹਤੀ ਆ, ਇਧਰੋਂ ਕਈ ਵਾਰੀ ਦੇਖਿਆ ਹੁੰਦਾ ਮੈਂ। ਚਲ ਦੇਖਾਂਗੇ, ਬੰਦਾ ਦਾ ਫੜੂ, ਉੱਤੋਂ ਫੜਾਉ ਜਿਹੜਾ ਨੇ ਇਹਨਾਂ ਨੇ ਕੁੱਟਿਆ ਨਾ ਮੈਨੂੰ, ਉੱਤੋਂ ਫੜਾਉ, ਚੋਰਾਂ ਨੂੰ ਮੋਰ ਪਾਉਂਗਾ, ਉੱਤੋਂ ਫੜਾਉ ਇੱਕ ਦਿਨ। ਇਹ ਦੇਖੀ ਨੀਵੀਆਂ ਪੈਂਦੀਆਂ ਇਹਦੀਆਂ ਗੁਰਪ੍ਰੀਤ ਜੀ ਦੀਆਂ, ਝਾਕਣ ਜੋਗਾ ਨਹੀਂ ਰਹਿਣਾ।